ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਸਾ ਨਦੀ ਤੋਂ ਬਾਅਦ ਗੁਰੂ ਸਾਹਿਬ ਵੱਖ-ਵੱਖ ਪਿੰਡਾਂ ਦੇ ਵਿੱਚ ਦੀ ਹੁੰਦੇ ਹੋਏ ਪਹੁੰਚਦੇ ਨੇ ਜੀ ਕੋਟਲਾ ਪਿੰਡ, ਨਿਹੰਗ ਖਾਂ ਦੇ ਕਿਲ੍ਹੇ ਦੇ ਵਿੱਚ। ਨਿਹੰਗ ਖਾਂ ਦਾ ਇੱਕ ਭੱਠਾ ਸੀ ਜੀ, ਜਿੱਥੇ ਅੱਜ ਗੁਰਦੁਆਰਾ ਸਾਹਿਬ ਸ੍ਰੀ ਭੱਠਾ ਸਾਹਿਬ ਬਣਿਆ ਹੋਇਆ ਹੈ। ਤੇ ਦਰਸ਼ਨ ਕਰਦੇ ਹਾਂ ਆਪਾਂ ਗੁਰਦੁਆਰਾ ਸਾਹਿਬ ਭੱਠਾ ਸਾਹਿਬ ਦੇ। ਪਰਿਵਾਰ ਵਿਛੋੜਾ ਹੁੰਦਾ ਹੈ ਤੇ ਉਸ ਤੋਂ ਬਾਅਦ ਗੁਰੂ ਸਾਹਿਬ ਆਪਣੇ ਜਥੇ ਦੇ ਨਾਲ ਸਰਸਾ ਨਦੀ ਨੂੰ ਪਾਰ ਕਰਕੇ ਕੋਟਲਾ ਨਿਹੰਗ ਖਾਂ ਦੇ ਕਿਲ੍ਹੇ ਪਹੁੰਚਦੇ ਨੇ। ਕੀ ਹੈ ਜੀ ਕੋਟਲਾ ਨਿਹੰਗ ਖਾਂ ਦੇ ਕਿਲ੍ਹੇ ਦਾ ਡੂੰਘਾ ਇਤਿਹਾਸ? ਆਓ ਆਪਾਂ ਜਾਣਦੇ ਹਾਂ ਭਾਈ ਸਾਹਿਬ ਭਾਈ ਪਵਿੱਤਰ ਸਿੰਘ ਜੀ, ਹੈੱਡ ਗ੍ਰੰਥੀ ਸਾਹਿਬ ਭੱਠਾ ਸਾਹਿਬ। ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਇਤਿਹਾਸ ਹੈ ਜੀ ਕੋਟਲਾ ਨਿਹੰਗ ਖਾਂ ਦੇ ਪਹੁੰਚਣ ਦਾ ਗੁਰੂ ਸਾਹਿਬ ਦਾ?
ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਤੋਂ ਜਿਸ ਵੇਲੇ ਗੁਰੂ ਸਾਹਿਬ ਜੀ ਦਾ ਪਰਿਵਾਰ ਜਿਹੜਾ ਵਿਛੜ ਜਾਂਦਾ, ਵਿਛੜਨ ਤੋਂ ਬਾਅਦ ਉਹ ਦੋ ਤਿੰਨ ਹਿੱਸਿਆਂ ਵਿੱਚ ਸਮੇਤ ਜਿਹੜੀ ਸੰਗਤ ਸੀ ਉੱਥੋਂ ਦੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਆਪਣੇ ਵੱਡੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਜਿਨ੍ਹਾਂ ਨੇ ਸਰਸਾ ਦੇ ਪਿੱਛੇ ਫੌਜਾਂ ਨੂੰ ਰੋਕ ਕੇ ਰੱਖਿਆ ਹੋਇਆ ਸੀ, ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਸਾਰੀ ਸੰਗਤ ਜਿੰਨੇ ਵੀ ਉੱਥੋਂ ਆਨੰਦਪੁਰ ਦੇ ਵਾਸੀ ਸੀਗੇ ਉਹਨਾਂ ਨੂੰ ਨਾਲ ਪੰਜ ਪਿਆਰੇ ਸਾਹਿਬਾਨ ਤੇ ਹੋਰ ਜਿਹੜੇ ਸਿੰਘ ਤੇ ਉਹ ਪਾਰ ਲੰਘਾਉਣ ਦੇ ਵਿੱਚ ਆਪਣੀ ਸੇਵਾ ਨਿਭਾ ਰਹੇ ਸਨ। ਕੋਈ ਬੜਾ ਦੁੱਖ ਤੇ ਦਰਦ ਭਰਿਆ ਉਹ ਸਮਾਂ ਸੀ। ਗੁਰੂ ਸਾਹਿਬ ਜੀ ਸੱਚੇ ਪਾਤਸ਼ਾਹ ਜਦੋਂ ਸਰਸਾ ਤੋਂ ਮਹਾਰਾਜ ਸਾਰਿਆਂ ਨੂੰ ਪਾਰ ਕਰਕੇ ਬਾਅਦ ਵਿੱਚ ਆਪ ਆਉਂਦੇ ਆ, ਸਭ ਤੋਂ ਪਹਿਲਾਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਰਸਾ ਨੂੰ ਪਾਰ ਕਰਦੇ ਆ, ਤੇ ਸਰਸਾ ਪਾਰ ਹੋਣ ਤੋਂ ਬਾਅਦ ਸੱਚੇ ਪਾਤਸ਼ਾਹ ਜੀ ਫਿਰ ਉਹਨਾਂ ਦੇ ਵੱਡੇ ਸਾਹਿਬਜ਼ਾਦੇ ਜਿਹੜੇ ਆ ਉਸੇ ਰਸਤੇ ਨੂੰ ਪਿੱਛੇ ਮਹਾਰਾਜ ਦੇ ਨਾਲ ਆ ਜਾਂਦੇ ਆ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ, ਭਾਈ ਦਇਆ ਸਿੰਘ ਜੀ ਤੇ ਭਾਈ ਮਾਨ ਸਿੰਘ ਜੀ, ਤੇ ਮਹਾਰਾਜ ਦੇ ਨਾਲ ਜਿਹੜੇ ਪੰਜ ਪਿਆਰੇ ਸਾਹਿਬਾਨ ਆ ਸਮੇਤ ਕੁਝ ਹੋਰ ਸਿੰਘ ਪਿੰਡ ਮਲਕਪੁਰ ਆ ਕੇ ਜਦੋਂ ਇਸ ਇਲਾਕੇ 'ਚ ਬਹੁਤ ਘਮਸਾਣ ਦਾ ਜੰਗ ਹੁੰਦਾ, ਉਸ ਜੰਗ ਵਿੱਚ ਵੀ ਮਹਾਰਾਜ ਦੇ ਸਾਹਿਬਜ਼ਾਦੇ ਆਪਣੇ ਜੌਹਰ ਦਿਖਾਉਂਦੇ ਆ, ਸਿੰਘ ਪਿਆਰੇ ਨਾਲ ਸਾਰੇ ਆ।
ਉਸ ਜੰਗ ਵਿੱਚ ਭਾਈ ਬਚਿੱਤਰ ਸਿੰਘ ਜੀ ਫਿਰ ਬਹੁਤ ਵੱਡਾ ਜਿਹੜਾ ਦੁਸ਼ਮਣਾਂ ਨੂੰ ਮਾਰ ਮਾਰਦੇ ਹੋਏ, ਟੱਕਰ ਲੈਂਦੇ ਹੋਏ, ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਧਰ ਕਿਲ੍ਹੇ ਵਿੱਚ ਪਹੁੰਚ ਜਾਂਦੇ ਆ। ਕਿਲ੍ਹੇ ਦੇ ਵਿੱਚ ਭਾਈ ਨਿਹੰਗ ਖਾਨ ਦੇ ਪਰਿਵਾਰ ਨੂੰ ਪਹਿਲਾਂ ਹੀ ਪਤਾ ਸੀ, ਕਿਉਂਕਿ 8 ਮਹੀਨੇ ਤਾਂ ਸ਼੍ਰੀ ਅਨੰਦਪੁਰ ਸਾਹਿਬ ਦਾ ਘੇਰਾ ਪਹਿਲਾਂ ਸਾਰੇ ਤਕਰੀਬਨ ਬਹੁਤ ਦੂਰ ਤੱਕ ਇਹ ਫੈਲ ਚੁੱਕਿਆ ਵੀ ਗੁਰੂ ਦੇ ਪਰਿਵਾਰ ਨੂੰ ਤੇ ਅਨੰਦਪੁਰ ਸਾਹਿਬ ਨੂੰ ਘੇਰਾ ਪਿਆ। ਹਰ ਜਗ੍ਹਾ ਤੇ ਸਿੰਘ ਜਿਹੜਾ ਭਾਵੇਂ ਉਹ ਕਿਸੇ ਵੀ ਰੂਪ ਵਿੱਚ ਆ, ਭਾਵੇਂ ਉਹ ਕੋਈ ਮੁਸਲਮਾਨ ਆ ਜਾਂ ਸਿੱਖ ਆ ਜਾਂ ਹਿੰਦੂ, ਕੋਈ ਵੀ ਹੋ ਸਕਦਾ, ਕਿਉਂਕਿ ਗੁਰੂ ਸਾਹਿਬ ਜੀ ਸਾਰਿਆਂ ਨਾਲ ਇੱਕ ਬਰਾਬਰ ਪਿਆਰ ਕਰਦੇ ਸੀ। ਇਸ ਲਈ ਹਰ ਕੋਈ ਤਿਆਰ ਬਰ ਤਿਆਰ ਬੈਠਾ ਸੀ ਵੀ ਜੇ ਸਾਨੂੰ ਮੌਕਾ ਮਿਲਿਆ ਤਾਂ ਅਸੀਂ ਮਹਾਰਾਜ ਦੀ ਹਿਫਾਜ਼ਤ ਸੇਵਾ ਵਿੱਚ ਸ਼ਾਮਲ ਹੋ ਕੇ ਨਾ ਮਹਾਰਾਜ ਨੂੰ ਅੱਗੇ ਲੰਘਾਉਣ ਵਿੱਚ ਜਾਂ ਸਾਡੇ ਘਰ ਵਿੱਚ ਰੁਕਣ ਮਹਾਰਾਜ। ਇਸ ਤਰ੍ਹਾਂ ਦੀ ਭਾਵਨਾ ਉਸ ਵੇਲੇ ਸਿੱਖਾਂ ਦੇ ਆਪਣੇ ਮਨਾਂ ਵਿੱਚ ਬਣੀ ਹੋਈ ਸੀ। ਉਹਨਾਂ ਸਿੱਖਾਂ ਦੇ ਵਿੱਚੋਂ ਹੀ ਇੱਕ ਮੁਸਲਮਾਨ ਪਰਿਵਾਰ ਭਾਈ ਨਿਹੰਗ ਖਾਨ, ਇਹ ਛੇਵੇਂ ਪਾਤਸ਼ਾਹ ਤੋਂ ਪਰਿਵਾਰ ਪਹਿਲਾਂ ਹੀ ਜੁੜਿਆ ਹੋਇਆ ਸੀ। ਘੋੜਿਆਂ ਦੇ ਇਹ ਵਪਾਰੀ ਸੀ, ਹੋਰ ਵੀ ਇਹਨਾਂ ਦਾ ਕਾਰ ਵਿਹਾਰ ਰਿਹਾ। ਇਹਨਾਂ ਦਾ ਆਪਣਾ ਇੱਥੇ ਭੱਠਾ ਵੀ ਸੀਗਾ, ਜਿਹੜਾ ਦਸ਼ਮੇਸ਼ ਪਾਤਸ਼ਾਹ ਨੇ ਭੰਗਾਣੀ ਦੇ ਜੰਗ ਜਿੱਤਣ ਤੋਂ ਬਾਅਦ ਕੌਤਕ ਵਰਤਾਇਆ, ਉਸ ਭੱਠੇ ਨੂੰ ਠੰਡਾ ਕਰਿਆ ਤੇ ਉਹ ਜਿਹੜਾ ਭੱਠਾ ਠੰਡਾ ਕਰਿਆ, ਉੱਥੇ ਪਰਿਵਾਰ ਉਸ ਦਿਨ ਤੋਂ ਹੀ ਉਸ ਦੀ ਧੂਪ ਦੀਪ ਮਾਲਾ ਕਰਦਾ ਸੀ। ਜਾਣੀ ਇਹਨਾਂ ਨੇ ਉਹ ਪੂਜਨਿਕ ਸਥਾਨ ਬਣਾ ਲਿਆ ਜਿਹੜਾ ਗੁਰੂ ਸਾਹਿਬ ਨੇ ਭੱਠੇ ਨੂੰ ਠੰਡਾ ਕੀਤਾ। ਤੇ ਹੁਣ ਜੋ ਇਤਿਹਾਸ ਆਪਣਾ ਚੱਲਦਾ ਹੈ ਕਿ ਸਰਸਾ ਤੋਂ ਬਾਅਦ ਫਿਰ ਕਿਲ੍ਹੇ ਵਿੱਚ ਮਹਾਰਾਜ ਆ ਗਏ ਨੇ। ਭਾਈ ਨਿਹੰਗ ਖਾਨ ਦੇ ਸੁਪੁੱਤਰ ਆਲਮ ਖਾਨ, ਇਹਨਾਂ ਦੇ ਪੁੱਤਰੀ ਬੇਬੇ ਮਮਤਾਜ ਜੀ, ਇਹਨਾਂ ਦੀ ਬੇਗਮ, ਇਹਨਾਂ ਦੇ ਭੈਣ ਭਰਾ ਸਾਰੇ ਤਿਆਰ ਬਰ ਤਿਆਰ, ਬਹੁਤ ਚੌਕਸੀ ਵਿੱਚ ਕਿਲ੍ਹੇ ਦੇ ਆਲੇ ਦੁਆਲੇ, ਕਿਉਂਕਿ ਉਦੋਂ ਪੱਤਾ ਪੱਤਾ ਕਹਿ ਲਈਏ ਭਾਵੇਂ ਚੱਪਾ ਚੱਪਾ ਕਹਿ ਲਈਏ, ਵੈਰੀ ਸੀ ਗੁਰੂ ਸਾਹਿਬ ਜੀ ਦੇ। ਬਾਗੀ ਗੋਬਿੰਦ ਸਿੰਘ ਨਾਮ, ਬਹੁਤ ਸਾਰੇ ਨਾਮ ਗੁਰੂ ਸਾਹਿਬ ਦਿੱਤੇ ਸਨ। ਉਹਨਾਂ ਦਾ ਨਾਅਰਾ ਸੀ ਵੀ ਗੁਰੂ ਸਾਹਿਬ ਨੂੰ ਫੜ ਕੇ ਕਿਸੇ ਵੀ ਤਰੀਕੇ ਨਾਲ ਅਸੀਂ ਦਿੱਲੀ ਦੇ ਦਰਬਾਰ ਵਿੱਚ ਪੇਸ਼ ਕਰਕੇ ਵੱਡੇ ਇਨਾਮ ਪ੍ਰਾਪਤ ਕਰਨੇ ਆ। ਭਾਈ ਨਿਹੰਗ ਖਾਨ ਜੀ ਦੇ ਪਰਿਵਾਰ ਦੇਖੋ, ਦੂਸਰਾ ਧਰਮ ਸੀ ਉਹਨਾਂ ਦਾ, ਨਾਲੇ ਇਸਲਾਮ ਧਰਮ ਕਹਿ ਲਈਏ, ਪਰ ਫਿਰ ਵੀ ਗੁਰੂ ਨਾਲ ਕਿੰਨਾ ਪ੍ਰੇਮ ਆ ਉਹਨਾਂ ਦਾ ਕਿ ਉਹਨਾਂ ਨੇ ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ ਦੇ ਸ਼ਬਦਾਂ ਨੂੰ ਆਪਣੀ ਜ਼ਿੰਦਗੀ ਵਿੱਚ ਢਾਲਿਆ ਕਿ ਸਾਨੂੰ ਮਰਨੇ ਦੀ ਚਿੰਤਾ ਨਹੀਂ ਹੈ, ਅਸੀਂ ਭਾਵੇਂ ਲੱਖਾਂ ਦੇ ਵਿੱਚ ਇਕੱਠੇ ਹੋ ਜਾਈਏ, ਪਰ ਇੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਈ ਬਣਾ ਨਹੀਂ ਸਕਦਾ ਹੈਗਾ। ਸਾਡੇ ਵਰਗੇ ਅਣਗਿਣਤ ਸਿੱਖ ਬਣ ਸਕਦੇ ਆ, ਪਰ ਇਹ ਗੁਰੂ ਨਹੀਂ ਬਣ ਸਕਦਾ। ਉਹਨਾਂ ਨੇ ਆਪਣੇ ਕਮਰੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸੇਵਾ ਕੀਤੀ ਆ। ਤੇ ਜਿਸ ਵੇਲੇ ਮਹਾਰਾਜ ਕਿਲ੍ਹੇ ਅੰਦਰ ਸੀ, ਸਾਹਿਬਜ਼ਾਦੇ ਪਿੰਡ ਮਲਕਪੁਰ ਤੋਂ ਤੇ ਰੋਪੜ ਯਾਨੀ ਪਿੰਡ ਕੋਟਲੇ ਦੇ ਇਹਦੇ ਵਿਚਕਾਰ ਉਹ ਆਉਂਦੇ ਸੀ ਪਿੱਛੇ ਹੈ ਸਰਸਾ ਤੋਂ ਇਕੱਠੇ ਹੋਏ ਤੇ, ਪਰ ਜਿਹੜਾ ਮਲਕਪੁਰ ਦੇ ਇਲਾਕੇ ਜੰਗ ਸੀਗੇ ਚੱਲਦਾ, ਉੱਥੇ ਹੀ ਬਾਬਾ ਜੁਝਾਰ ਸਿੰਘ, ਬਾਬਾ ਅਜੀਤ ਸਿੰਘ ਜੀ, ਭਾਈ ਬਚਿੱਤਰ ਸਿੰਘ, ਹੋਰ ਸਿੰਘ ਲੱਗੇ। ਦਸਵੇਂ ਪਾਤਸ਼ਾਹ ਕਿਲ੍ਹੇ 'ਚ ਆ ਜਾਂਦੇ ਆ। ਤੇ ਜਦੋਂ ਕਿਲ੍ਹੇ ਵਿੱਚ ਮਹਾਰਾਜ ਆ ਜਾਂਦੇ ਤੇ ਪਿੱਛੇ ਸਤਿਗੁਰ ਦੇ ਸਾਹਿਬਜ਼ਾਦੇ ਬਾਬਾ ਬਚਿੱਤਰ ਸਿੰਘ ਨੂੰ ਲੈ ਕੇ ਕਿਲ੍ਹੇ ਵਿੱਚ ਆਉਂਦੇ। ਉਸ ਵੇਲੇ ਬਹੁਤ ਜ਼ਖਮੀ ਹਾਲਤ ਵਿੱਚ ਸੀਗੇ ਭਾਈ ਬਚਿੱਤਰ ਸਿੰਘ ਜੀ, ਕਿਉਂਕਿ ਸਰਸਾ ਤੋਂ ਜੰਗ ਚੱਲ ਪਿਆ ਸੀਗਾ। ਤੇ ਉਹ ਕਿਲ੍ਹੇ ਦੇ ਵਿੱਚ ਉਹਨਾਂ ਨੇ ਆਪਣੇ ਕਮਰੇ 'ਚ ਭਾਈ ਬਚਿੱਤਰ ਸਿੰਘ ਜੀ ਵਿਸ਼ਰਾਮ ਕਰਨ ਲੱਗ ਗਏ। ਇੱਕ ਕਮਰੇ 'ਚ ਪਾਤਾ, ਮਾਲਮ ਪੱਟੀ ਕਰੀ ਤੇ ਇੱਕ ਕਮਰੇ ਵਿੱਚ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਤੇ ਪਰਿਵਾਰ ਸਾਰਾ ਬੈਠਾ ਹੋਇਆ। ਤੇ ਚਮਕੌਰ ਦੇ ਇਲਾਕੇ ਦੇ ਵਿੱਚ ਜਿਹੜੇ ਸੂਬੇਦਾਰ ਸੀ ਸੈਨਾਪਤੀ, ਉਹਨਾਂ ਨੂੰ ਇਹ ਗੱਲ ਪਤਾ ਲੱਗ ਗਈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਵੇਲੇ ਰੋਪੜ ਦੀ ਧਰਤੀ ਤੇ ਹੈ। ਉਹਨਾਂ ਨੇ ਆਪਣੀਆਂ ਬਹੀਰਾਂ ਘੱਤ ਕੇ ਫੌਜਾਂ ਲਿਆ ਕੇ, ਉਸ ਵੇਲੇ ਫੌਜਾਂ ਜਿਹੜੀਆਂ ਹਜ਼ਾਰਾਂ ਵਿੱਚ ਸੀ, ਉਹਨਾਂ ਨੇ ਆ ਕੇ ਸੂਹ ਮਿਲੀ ਜਦੋਂ ਸਿੱਧਾ ਹੀ ਉਹਨਾਂ ਨੇ ਆ ਕੇ ਇੱਥੇ ਕਿਲ੍ਹੇ ਨੂੰ ਘੇਰਾ ਪਾ ਲਿਆ। ਪਰ ਉਸ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਕਿਲ੍ਹੇ ਤੋਂ ਭਾਈ ਬਚਿੱਤਰ ਸਿੰਘ ਦੀ ਸੇਵਾ ਸੰਭਾਲ ਕਰਨ ਬਾਰੇ ਕਹਿੰਦੇ ਹੋਏ ਤੇ ਆਪਣੇ ਸਾਹਿਬਜ਼ਾਦਿਆਂ ਨਾਲ ਤੇ ਆਪਣੇ ਪਿਆਰੇ ਪੰਜ ਪਿਆਰਿਆਂ ਦੇ ਨਾਲ, ਕੁਝ ਸਿੱਖਾਂ ਦੇ ਨਾਲ, ਜਥੇ ਨਾਲ ਇੱਥੋਂ ਕੁਛ ਹੀ ਮਿੰਟਾਂ ਸਕਿੰਟਾਂ ਪਹਿਲਾਂ ਮਹਾਰਾਜ ਇੱਥੋਂ ਨਿਕਲ ਗਏ ਸਨ, ਜਦੋਂ ਇਸ ਕਿਲ੍ਹੇ ਨੂੰ ਘੇਰਾ ਪੈ ਗਿਆ। ਇਸ ਕਿਲ੍ਹੇ ਦੀ ਤਲਾਸ਼ੀ ਲਈ ਗਈ ਸਾਰੇ ਪਾਸਿਓਂ। ਜਿਸ ਕਮਰੇ 'ਚ ਭਾਈ ਬਚਿੱਤਰ ਸਿੰਘ ਤੇ ਬੀਬੀ ਮੁਮਤਾਜ ਉਹਨਾਂ ਦੀ ਮਲਹਮ ਪੱਟੀ ਕਰਦੀ ਸੀ, ਕਿਉਂਕਿ ਸਿੱਖਾਂ ਦਾ ਜਿਹੜਾ ਜੀਵਨ ਆਚਰਣ ਹੈ ਬਹੁਤ ਵੱਡਾ ਆ। ਸਿੱਖ ਦੇ ਕੋਲ ਆਪਣੀ ਧੀ ਨੂੰ ਛੱਡਣਾ, ਪਰਿਵਾਰ ਨੂੰ ਛੱਡਣਾ, ਅੱਜ ਵੀ ਇਹ ਸੰਸਾਰ ਵਿੱਚ ਮਿਸਾਲ ਆ। ਤੇ ਭਾਈ ਬਚਿੱਤਰ ਸਿੰਘ ਦੀ ਸੇਵਾ 'ਚ ਲੱਗੀ ਬੀਬੀ ਮੁਮਤਾਜ, ਜਦੋਂ ਸੈਨਾਪਤੀ ਫੌਜਦਾਰਾਂ ਨੇ ਸਾਰੇ ਕਮਰੇ ਤਲਾਸ਼ੀ ਲਈ, ਚੈੱਕ ਕੀਤੇ, ਤਾਂ ਉਹਨਾਂ ਨੇ ਇੱਕ ਕਮਰਾ ਬੰਦ ਖੜਕਾਇਆ ਵੀ ਕੌਣ ਆ ਤੇ ਭਾਈ ਨਿਹੰਗ ਖਾਨ ਜੀ ਕਹਿੰਦੇ ਵੀ ਇਹਦੇ ਵਿੱਚ ਮੇਰੀ ਧੀ ਤੇ ਮੇਰਾ ਦਮਾਦ ਸ਼ਬਦ ਵਰਤਿਆ ਉਹਨਾਂ ਨੇ ਉਸ ਵੇਲੇ। ਇਹ ਤੋਂ ਇਲਾਵਾ ਉਸੇ ਵੇਲੇ ਉਹ ਕਮਰਾ ਉਹਨਾਂ ਨੇ ਛੱਡ ਦਿੱਤਾ ਤੇ ਫੌਜ ਇੱਥੋਂ ਚਲੇ ਜਾਂਦੀ ਆ।
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਰਸਾ ਤੋਂ ਇਸ ਕਿਲ੍ਹੇ ਵਿੱਚ ਇਸ ਢੰਗ ਨਾਲ ਆਉਂਦੇ ਹਨ। ਇੱਥੋਂ ਫਿਰ ਪਰਿਵਾਰ ਨੂੰ ਕੁਝ ਨਿਸ਼ਾਨੀਆਂ ਦੇ ਕੇ, ਜਿਨ੍ਹਾਂ ਦੇ ਵਿੱਚ ਸ੍ਰੀ ਕਟਾਰ ਸਾਹਿਬ ਆ, ਇੱਕ ਤਲਵਾਰ ਆ, ਉਹ ਗੁਰਦੁਆਰਾ ਸ੍ਰੀ ਭੱਠਾ ਸਾਹਿਬ ਜੀ ਦੇ ਦਰਬਾਰ ਵਿੱਚ ਅੱਜ ਵੀ ਸੁਸ਼ੋਭਿਤ ਆ। ਇਹ ਪਰਿਵਾਰ ਜਿਹੜਾ ਗੁਰੂ ਸਾਹਿਬ ਜੀ ਨੇ ਇਹਨਾਂ ਨੂੰ ਇੱਕ ਢਾਲ ਭਾਈ ਬਚਿੱਤਰ ਸਿੰਘ ਦੀ ਸੀਗੀ, ਕਿਉਂਕਿ ਇੱਥੇ ਹੀ ਉਹਨਾਂ ਦੀ ਸ਼ਹਾਦਤ ਹੋ ਗਈ ਸੀਗੀ। ਭਾਈ ਬਚਿੱਤਰ ਸਿੰਘ ਜੀ ਇਸ ਕਿਲ੍ਹੇ ਵਿੱਚ ਰਹੇ, ਸੇਵਾ ਕਰਦੇ ਰਹੇ। ਕੁਝ ਹੀ ਸਮੇਂ ਦੇ ਨਾਲ ਮਤਲਬ ਕਹਿ ਲਈਏ ਉਹਨਾਂ ਨੇ ਆਪਣਾ ਜਿਹੜਾ ਹੈ ਸਰੀਰ ਛੱਡ ਦਿੱਤਾ, ਸ਼ਹਾਦਤ ਪ੍ਰਾਪਤ ਕਰ ਲਈ ਭਾਈ ਬਚਿੱਤਰ ਸਿੰਘ ਜੀ ਨੇ। ਇਸ ਤਰ੍ਹਾਂ ਸੰਗਤ ਜੀ ਇਸ ਕਿਲ੍ਹੇ ਦਾ ਇਤਿਹਾਸ ਆ। ਇਸ ਕਿਲ੍ਹੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਆਉਣਾ, ਪਰਿਵਾਰ ਨੂੰ ਨਿਸ਼ਾਨੀਆਂ ਦੇ ਕੇ ਚਲੇ ਜਾਣੀਆਂ, ਉਹ ਨਿਸ਼ਾਨੀਆਂ ਨੂੰ ਪਰਿਵਾਰ ਨੇ ਸੰਭਾਲ ਕੇ ਰੱਖਣਾ ਤੇ ਭਾਈ ਬਚਿੱਤਰ ਸਿੰਘ ਦੀ ਸੇਵਾ ਕਰਨੀ। ਜਦੋਂ ਕਿ ਉਸ ਵੇਲੇ ਚੱਪੇ ਚੱਪੇ ਤੇ ਜਿਹੜਾ ਵੈਰੀ ਸੀਗਾ ਉਹ ਗੁਰੂ ਤੇ ਗੁਰੂ ਦੇ ਗੁਰਸਿੱਖਾਂ ਖਾਲਸਿਆਂ ਨੂੰ ਲੱਭਦਾ ਫਿਰਦਾ ਸੀਗਾ। ਐਸੀ ਅਤ ਮੁਸ਼ਕਲ ਦੀ ਘੜੀ ਵਿੱਚ ਵੀ ਇਸ ਕਿਲ੍ਹੇ ਵਿੱਚ ਆਉਣਾ, ਇਹਨਾਂ ਦੀ ਸੇਵਾ ਕਰਨੀ, ਇਹ ਬਹੁਤ ਸਾਰਾ ਜਿਹੜਾ ਮੈਸੇਜ, ਇਹ ਤੋਂ ਬਹੁਤ ਸਾਰੇ ਸੁਨੇਹੇ, ਬਹੁਤ ਸਾਰੀਆਂ ਗੱਲਾਂ ਔਰ ਵਿਚਾਰਾਂ ਸਾਨੂੰ ਸਿੱਖਣ ਨੂੰ ਮਿਲਦੀਆਂ ਨੇ। ਇਸ ਤਰ੍ਹਾਂ ਮਹਾਰਾਜ ਇਸ ਕਿਲ੍ਹੇ ਵਿੱਚ ਆਏ ਤੇ ਪਰਿਵਾਰ ਨੇ ਸੇਵਾ ਕਰੀ। ਇਸ ਕਿਲ੍ਹੇ 'ਚ ਫਿਰ ਮਹਾਰਾਜ ਦਾ ਜਾਣਾ ਬਹੁਤ ਬੈਰਾਗਮਈ ਹੋਇਆ ਹੋਵੇਗਾ। ਸਿੱਖ ਦਾ ਕਦੇ ਨਹੀਂ ਮਨ ਕਰਦਾ ਦੁਨੀਆ ਦਾ ਐਡਾ ਵੱਡਾ ਬਾਦਸ਼ਾਹ, ਜਿਹਨੂੰ ਭਾਈ ਨੰਦ ਲਾਲ ਜੀ ਨੇ ਕਹਿੰਦੇ ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ, ਵਾਹੋ ਵਾਹੋ ਗੁਰੂ ਗੋਬਿੰਦ ਸਿੰਘ, ਜਿਹਨੂੰ ਇੰਨੇ ਸ਼ਬਦ ਵਰਤੇ ਗਏ ਹੁਣ। ਜਿਹੜਾ ਜਰਨੈਲਾਂ ਦਾ ਜਰਨੈਲ, ਬਾਦਸ਼ਾਹ ਦਾ ਬਾਦਸ਼ਾਹ, ਰਾਜਿਆਂ ਦਾ ਰਾਜਾ, ਪਾਤਸ਼ਾਹ ਦਾ ਪਾਤਸ਼ਾਹ ਹੋਵੇ ਜੀ, ਕਵੀਆਂ ਦਾ ਕਵੀ ਹੋਵੇ, ਐਸਾ ਗੁਰੂ ਜਿਹਦੀ 42 ਸਾਲ ਦੀ ਉਮਰ ਤੱਕ ਤੇ ਪ੍ਰਕਾਸ਼ ਤੋਂ ਲੈ ਕੇ ਪਟਨਾ ਸਾਹਿਬ ਤੋਂ ਲੈ ਕੇ ਐਡਾ ਸੰਘਰਸ਼ ਰਿਹਾ ਹੋਵੇ, ਉਹ ਦੁਨੀਆ ਦਾ ਐਡਾ ਬੜਾ ਜਿਸ ਨੇ 9 ਸਾਲ ਦੀ ਉਮਰ ਵਿੱਚ ਆਪਣੇ ਪਿਤਾ ਜੀ ਦਾ ਸੀਸ ਆਪਣੇ ਹੱਥਾਂ 'ਚ ਲਿਆ ਹੋਵੇ, ਤੇ ਐਸੇ ਗੁਰੂ ਦਾ ਕਿਸੇ ਦੇ ਕਿਲ੍ਹੇ 'ਚ ਆਉਣਾ, ਘਰ 'ਚ ਆਉਣਾ ਤੇ ਉੱਥੋਂ ਜਾਣਾ ਇੱਕ ਬੜਾ ਦੁਖਦਾਈ ਜਿਹੜਾ ਦਰਦਮਈ ਉਸ ਵੇਲੇ ਦਾ ਸੀਨ ਹੋਵੇਗਾ। ਕਿਉਂਕਿ ਸਿੱਖ ਨੂੰ ਪਤਾ ਹੀ ਹੈ ਵੀ ਅਨੰਦਪੁਰ ਸਾਹਿਬ ਜਿਵੇਂ ਗੁਰੂ ਸਾਹਿਬ ਨੇ ਛੱਡਿਆ, ਵਾਪਸ ਨਹੀਂ ਜਾਣਾ ਹੈਗਾ। ਇਹ ਬਹੁਤ ਸਾਰੇ ਵਿਚਾਰ ਕਿਲ੍ਹੇ 'ਚ ਬਹਿ ਕੇ ਹੋਏ ਹੋਣਗੇ। ਇਸ ਤਰ੍ਹਾਂ ਫਿਰ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ ਜੀ ਦਾ ਸਥਾਨ ਜੋ, ਕਿਉਂਕਿ ਮੇਨ ਸਥਾਨ ਜੇ ਅੱਜ ਕਿਲ੍ਹੇ ਦੀ ਵਡਿਆਈ ਆ, ਕਿਲ੍ਹੇ 'ਚ ਆਉਣਾ ਆ, ਕਿਲ੍ਹੇ ਵਿੱਚ ਜਾਣਾ ਆ, ਉਹ ਮੇਨ ਉਹਦੀ ਵਜ੍ਹਾ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ ਆ, ਕਿਉਂਕਿ ਇੱਥੇ ਗੁਰੂ ਸਾਹਿਬ ਨੇ ਭੱਠਾ ਠੰਡਾ ਕਰਿਆ, ਤਾਂਹੀਓ ਪਰਿਵਾਰ ਨਾਲ ਮੇਲ ਹੋਇਆ। ਮੇਨ ਇਸ ਪਰਿਵਾਰ ਦਾ ਜਿਹੜਾ ਕਹਿ ਲਈਏ ਪੂਜਣ ਜੋ ਸਥਾਨ ਕਹਿ ਲਈਏ, ਸਤਿਕਾਰ ਜੋ ਸਥਾਨ, ਉਹ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ ਜੀ ਦਾ ਜਿਹੜਾ ਇਹਨਾਂ ਦਾ ਰੋੜਿਆਂ ਦਾ ਭੱਠਾ ਹੁੰਦਾ ਸੀਗਾ ਇੱਥੇ, ਤੇ ਉਸ ਭੱਠੇ ਦੇ ਨਾਲ ਇਹ ਧੂਪ ਦੀਪ ਪਰਿਵਾਰ ਕਰਦਾ ਰਿਹਾ। ਜਾਣੀ ਜੇ ਅੱਜ ਭਾਈ ਨਿਹੰਗ ਖਾਨ ਦੇ ਪਰਿਵਾਰ ਨੂੰ, ਕਿਲ੍ਹੇ ਨੂੰ ਦੁਨੀਆ 'ਚ ਕੋਈ ਜਾਣਦਾ, ਉਹਦਾ ਰੀਜਨ ਤੇ ਕਾਰਨ ਵੱਡਾ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ, ਕਿਉਂਕਿ ਗੁਰੂ ਸਾਹਿਬ ਨੇ ਇਸ ਭੱਠੇ ਸਥਾਨ ਨੂੰ, ਭੱਠੇ ਨੂੰ ਠੰਡਾ ਕਰਿਆ ਤੇ 4 ਵਾਰੀ ਇਸ ਸਥਾਨ ਤੇ ਗੁਰੂ ਸਾਹਿਬ ਨੇ ਆਪਣੇ ਚਰਨ ਪਾਏ।
ਤਾਂ ਇਹ ਸੀ ਇਤਿਹਾਸ ਕੋਟਲਾ ਨਿਹੰਗ ਖਾਂ ਦਾ ਤੇ ਗੁਰਦੁਆਰਾ ਸਾਹਿਬ ਭੱਠਾ ਸਾਹਿਬ ਦਾ। ਤੇ ਅਗਲੇ ਐਪੀਸੋਡ ਦੇ ਵਿੱਚ ਤੁਸੀਂ ਜਾਣੋਗੇ ਕੋਟਲਾ ਨਿਹੰਗ ਖਾਂ ਦੇ ਕਿਲ੍ਹੇ ਨੂੰ ਛੱਡ ਕੇ ਗੁਰੂ ਸਾਹਿਬ ਜਾ ਰਹੇ ਨੇ ਬ੍ਰਾਹਮਣ ਮਾਜਰਾ, ਬੂਰ ਮਾਜਰਾ ਹੁੰਦੇ ਹੋਏ, ਸ਼ਾਹੀ ਟਿੱਬੀ ਹੁੰਦੇ ਹੋਏ ਚਮਕੌਰ ਸਾਹਿਬ, ਚਮਕੌਰ ਦੀ ਗੜ੍ਹੀ। ਤੇ ਕੀ ਹੈ ਇਤਿਹਾਸ ਗੁਰੂ ਸਾਹਿਬ ਦਾ ਭੱਠਾ ਸਾਹਿਬ ਛੱਡ ਕੇ ਚਮਕੌਰ ਸਾਹਿਬ ਪਹੁੰਚਣ ਦਾ, ਉਹ ਤੁਸੀਂ ਅਗਲੇ ਐਪੀਸੋਡ ਦੇ ਵਿੱਚ ਜਾਣੋਗੇ। ਤੇ ਉਦੋਂ ਤੱਕ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।